ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਨੇ ਔਰ ਉਹਨਾਂ ਦੇ ਹੱਕ ਦੇ ਵਿੱਚ ਵੱਖ-ਵੱਖ ਥਾਵਾਂ ਦੇ ਅੰਦਰ ਪੰਜਾਬ ਦੇ ਵਿੱਚ ਕਿਸਾਨ ਐਕਟਿਵ ਵੀ ਨਜ਼ਰ ਆ ਰਹੇ ਨੇ। ਪਰ ਅਚਾਨਕ ਇੱਕ ਕਿਸਾਨ ਭਾਸ਼ਣ ਦਿੰਦਿਆਂ ਦਿੰਦਿਆਂ ਜਗਜੀਤ ਸਿੰਘ ਡੱਲੇਵਾਲ ਵਾਲੇ ਮੈਟਰ ਦੇ ਨਾਲ-ਨਾਲ ਐਮਪੀ ਸਰਬਜੀਤ ਸਿੰਘ ਖਾਲਸਾ ਵਾਲਾ ਮੈਟਰ ਵੀ ਵਿੱਚ ਹੀ ਰਲਾ ਗਏ। ਅਚਾਨਕ ਇੱਕ ਨਾਮ ਆ ਜਾਂਦਾ ਹੈ ਸਰਬਜੀਤ ਸਿੰਘ ਖਾਲਸਾ। ਉਹ ਕਹਿੰਦੇ ਨੇ ਕਿ ਫਰੀਦਕੋਟ ਦੇ ਲੋਕਾਂ ਨੂੰ ਬਾਕੀ ਦੇ ਲੀਡਰ ਮਨਜ਼ੂਰ ਨਹੀਂ ਸੀ ਤੇ ਉਹਨਾਂ ਨੇ ਸਰਬਜੀਤ ਸਿੰਘ ਖਾਲਸਾ ਨੂੰ ਜਿਤਾ ਦਿੱਤਾ। ਪਰ ਨਾਲੋਂ ਨਾਲ ਇਹ ਵੀ ਕਹਿ ਦਿੰਦੇ ਨੇ ਕਿ ਹੁਣ ਭਾਵੇਂ ਸਰਬਜੀਤ ਸਿੰਘ ਖਾਲਸਾ ਸਾਡੇ ਲਈ ਚੰਗੇ ਨਹੀਂ ਜਾਂ ਮਾੜੇ ਹੋ ਗਏ, ਪਰ ਆਖਿਰਕਾਰ ਸਵਾਲ ਇਹ ਹੈ ਕਿ ਸਰਬਜੀਤ ਸਿੰਘ ਖਾਲਸਾ ਆਪਣੇ ਹੀ ਲੋਕਾਂ ਵਾਸਤੇ ਮਾੜੇ ਕਿਉਂ ਹੋ ਗਏ? ਸਰਬਜੀਤ ਸਿੰਘ ਖਾਲਸਾ ਜਿਨ੍ਹਾਂ ਨੂੰ ਇੱਕ ਐਡੇ ਵੱਡੇ ਮਾਰਜਨ ਦੇ ਨਾਲ ਜਿੱਤ ਹਾਸਲ ਹੋਈ, ਲੋਕਾਂ ਨੇ ਫਤਵਾ ਦਿੱਤਾ, ਪਰ ਆਖਿਰਕਾਰ ਹੁਣ ਸਰਬਜੀਤ ਸਿੰਘ ਖਾਲਸਾ ਦੇ ਮੁਤੱਲਕ ਇਸ ਤਰ੍ਹਾਂ ਕਿਉਂ ਕਿਹਾ ਜਾਣ ਲੱਗ ਗਿਆ? ਇਸ ਕਿਸਾਨ ਨੇ ਬੜੇ ਤਿੱਖੇ ਸਵਾਲ ਖੜ੍ਹੇ ਕੀਤੇ ਨੇ। ਆਓ ਸੁਣਦੇ ਹਾਂ ਕੀ ਬੋਲਦੇ ਨੇ।
ਦੇਹ ਸ਼ਿਵਾ ਬਰ ਮੋਹਿ ਇਹ ਸ਼ੁਭ ਕਰਮਨ ਤੇ ਕਬੂ ਨ ਟਰੈ। ਬਹੁਤ ਹੀ ਸਤਿਕਾਰਯੋਗ ਭਰਾਤਰੀ ਜਥੇਬੰਦੀਆਂ, ਵੱਖ-ਵੱਖ ਧਾਰਮਿਕ ਰਾਜਨੀਤਿਕ ਪਾਰਟੀਆਂ ਦੇ ਨੁਮਾਇੰਦੇ, ਅੱਜ ਅਸੀਂ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜੋ 34 ਦਿਨਾਂ ਤੋਂ ਮਰਨ ਵਰਤ ਤੇ ਬੈਠੇ ਹਨ ਪੰਜਾਬ ਨੂੰ ਬਚਾਉਣ ਵਾਸਤੇ, ਉਹਨਾਂ ਦੀ ਹਮਾਇਤ ਵਿੱਚ ਪੰਜਾਬ ਬੰਦ ਦੇ ਸੱਦੇ ਤੇ ਭਾਵੇਂ ਥੋੜੀ ਗਿਣਤੀ ਵਿੱਚ ਪਹੁੰਚੇ ਆ, ਪਰ ਬਹੁਤ ਵੱਡੀ ਆਸ ਉਮੀਦ ਲੈ ਕੇ ਅਸੀਂ ਹਰ ਰੋਜ਼ ਕਾਫਲੇ ਲੈ ਕੇ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਜ਼ਰੂਰ ਜਾਵਾਂਗੇ। ਮੈਂ ਸਭ ਤੋਂ ਪਹਿਲਾਂ ਤਾਂ ਪੰਜਾਬ ਦੇ ਸਾਡੇ ਸੂਰਬੀਰ ਵੀਰਾਂ ਨੂੰ ਸੁਨੇਹਾ ਦਿੰਦਾ ਵੀ ਸਭ ਤੋਂ ਮੁੱਢਲਾ ਫਰਜ਼ ਕਿਹਨਾਂ ਦਾ ਸੀਗਾ ਖਨੌਰੀ ਬਾਰਡਰ ਤੇ ਪਹੁੰਚਣ ਦਾ? ਜਿਹੜੇ ਅਸੀਂ 13 ਐਮਪੀ ਚੁਣੇ ਸੀ, ਉਹਨਾਂ ਦਾ ਸਭ ਤੋਂ ਪਹਿਲਾ ਫਰਜ਼ ਸੀ। 7 ਰਾਜ ਸਭਾ ਦੇ ਮੈਂਬਰ ਅਸੀਂ ਭੇਜੇ ਸੈਂਟਰ ਦੇ ਵਿੱਚ, 20 ਜਣੇ। ਉਹਨਾਂ ਦਾ ਕੀ ਫਰਜ਼ ਸੀ? ਉਹਨਾਂ ਦਾ ਫਰਜ਼ ਸੀਗਾ ਮੋਦੀ ਦੇ ਰਿਹਾਇਸ਼ ਦੇ ਮੂਹਰੇ ਧਰਨਾ ਦੇ ਦਿੰਦੇ, ਤੇ ਜੇ ਉਹ ਧਰਨਾ ਦਿੰਦੇ ਤਾਂ ਪੰਜਾਬ ਦੇ ਲੋਕ ਉਹਨਾਂ ਨੂੰ ਆਪਣੀਆਂ ਪਲਕਾਂ ਤੇ ਬਿਠਾ ਲੈਂਦੇ। ਪਰ ਮੈਂ ਇਹ ਕਹਿ ਦਿੰਦਾ ਕਿ ਜੇ ਦੁਬਾਰਾ ਵੋਟਾਂ ਲੈਣ ਆਉਣਗੇ ਤਾਂ ਇਹ ਅਣਖੀ ਵੀਰ ਹੈ, ਉਹਨਾਂ ਨੂੰ ਕਦੇ ਵੀ ਉਹ ਮੂੰਹ ਨਹੀਂ ਲਾਉਣਗੇ। ਉਸ ਤੋਂ ਬਾਅਦ ਬਣਦਾ ਸੀ ਫਰਜ਼ ਜਿਹੜੇ ਪੰਜਾਬ ਦੇ ਅਸੀਂ 92 ਨੁਮਾਇੰਦਾ ਚੁਣੇ ਆ, ਐਮਐਲਏ ਸਾਹਿਬ, ਉਹ ਜੇ ਦਿੱਲੀ ਨਹੀਂ ਬਹਿੰਦੇ ਸੀ ਤਾਂ ਜਾ ਕੇ ਸਾਡੇ ਬਜ਼ੁਰਗ ਵੀਰ ਦੇ ਨਾਲ, ਜਗਜੀਤ ਸਿੰਘ ਜੀ ਡੱਲੇਵਾਲ ਦੇ ਨਾਲ ਜਾ ਕੇ ਮੋਢੇ ਦੇ ਨਾਲ ਮੋਢਾ ਲਾ ਕੇ ਬਹਿ ਜਾਂਦੇ। ਅਸੀਂ ਉਹਨਾਂ ਨੂੰ ਆਉਣ ਵਾਲੀਆਂ ਵਿਧਾਨ ਸਭਾ ਦੇ ਵਿੱਚ ਪਲਕਾਂ ਤੇ ਬਿਠਾ ਲੈਂਦੇ। ਪਰ ਦੁੱਖ ਹੈ ਕਿ ਜਿਨ੍ਹਾਂ ਵੀਰਾਂ ਨੂੰ ਅਸੀਂ ਪਲਕਾਂ ਤੇ ਬਿਠਾਇਆ ਸੀ, ਉਹਨਾਂ ਨੇ ਮੌਕੇ ਤੇ ਸਾਡਾ ਸਾਥ ਨਹੀਂ ਦਿੱਤਾ। ਤੇ ਜਦੋਂ ਕੋਈ ਮੌਕੇ ਤੇ ਗਦਾਰੀ ਕਰ ਜਾਂਦਾ, ਸਾਥ ਨਹੀਂ ਦਿੰਦਾ, ਤਾਂ ਫਿਰ ਇਹ ਪੰਜਾਬ ਦੇ ਜਿਹੜੇ ਸੂਰਬੀਰ ਲੋਕ ਹੈ, ਉਹ ਕਦਾਚਿਤ ਵੀ ਉਹਨਾਂ ਨੂੰ ਜਿਹੜੀਆਂ ਵਿਧਾਨ ਸਭਾ ਜਾਂ ਲੋਕ ਸਭਾ ਦੀਆਂ ਪੌੜੀਆਂ ਉਹਨਾਂ ਤੇ ਚੜ੍ਹਨ ਨਹੀਂ ਦਿੰਦੇ। ਭਾਵੇਂ ਸਾਰਾ ਸਰਕਾਰ ਜ਼ੋਰ ਲਾ ਲਵੇ, ਜਿਵੇਂ ਹੁਣ ਤੁਸੀਂ ਦੇਖਿਆ ਫਰੀਦਕੋਟ ਦੀ ਸੀਟ ਸਰਕਾਰ ਨੇ ਸਾਰਾ ਜ਼ੋਰ ਲਾ ਦਿੱਤਾ, ਪਰ ਜੇ ਇੱਥੋਂ ਦੇ ਲੋਕਾਂ ਨੂੰ ਨਹੀਂ ਮਨਜ਼ੂਰ ਸੀ ਤਾਂ ਉਹਨਾਂ ਨੇ ਸਰਬਜੀਤ ਸਿੰਘ ਖਾਲਸਾ ਨੂੰ ਜਿਤਾ ਦਿੱਤਾ, ਭਾਵੇਂ ਉਹ ਮਾੜਾ ਹੋਵੇ ਆਪਣੇ ਵਾਸਤੇ, ਅੱਜ ਮਾੜਾ ਬਣ ਗਿਆ। ਜੇ ਉਹ ਇਕੱਲਾ ਹੀ ਬਹਿ ਜਾਂਦਾ ਤਾਂ ਫਿਰ ਵੀ ਅਸੀਂ ਫਰੀਦਕੋਟ ਦੇ ਲੋਕ ਕਹਿੰਦੇ ਵੀ ਬਹੁਤ ਵਧੀਆ ਸੂਰਬੀਰ ਨੇ ਕੰਮ ਕੀਤਾ। ਅਗਲੀ ਬੇਨਤੀ ਮੈਂ ਕਰ ਦੇਵਾਂ ਭਰਾਵੋ, ਜਦੋਂ ਵੀ ਨਾਅਰਾ ਦਿੱਤਾ ਜਾਂਦਾ ਹੈ, ਕਿਸਾਨ ਮਜ਼ਦੂਰ ਦਾ ਨਾਅਰਾ ਦਿੱਤਾ ਜਾਂਦਾ ਹੈ, ਪਰ ਮਜ਼ਦੂਰ ਦੀ ਅਸਲੀਅਤ ਗੱਲ ਘੱਟ ਕੀਤੀ ਜਾਂਦੀ ਹੈ। ਮਜ਼ਦੂਰ ਅੱਜ ਸਾਡੇ ਵਿੱਚ ਕਿੰਨੇ ਕੁ ਹੈ, ਇਹ ਸਾਨੂੰ ਅੰਦਰ ਝਾਤੀ ਮਾਰਨ ਦੀ ਲੋੜ ਹੈ। ਕੀ ਕਾਰਨ ਹੈ? ਬਹੁਤ ਸਾਰੇ ਕਾਰਨ ਹੈ ਜਿਹੜੇ ਸਾਨੂੰ ਖੰਗਾਲਣੇ ਪੈਣਗੇ। ਅੱਜ ਮਜ਼ਦੂਰਾਂ ਨੂੰ ਨਾਲ ਜੋੜਨ ਦੀ ਲੋੜ ਹੈ। ਤਾਂ ਵੀਰੋ, ਸਭ ਤੋਂ ਪਹਿਲਾਂ ਜੇ ਕੋਈ ਦੁੱਖ ਬਣਦਾ ਤਾਂ ਇਹ ਜਥੇਬੰਦੀਆਂ ਦੇ ਨੁਮਾਇੰਦੇ ਜਾ ਕੇ ਉਹਨਾਂ ਦੀ ਬਾਂਹ ਫੜਨ। ਫਿਰ ਬਹੁਤ ਸਾਰੇ ਸਾਡੇ ਹੋਰ ਕਾਰਨ ਹਨ ਜਿਹੜਾ ਕਿਸਾਨੀ ਸਾਡੀ ਬਰਬਾਦ ਹੁੰਦੀ ਜਾਂਦੀ ਹੈ। ਇਹ ਕਾਲੇ ਕਾਨੂੰਨ ਤਾਂ ਵੱਡੀ ਸਮੱਸਿਆ ਹੈ। ਸਭ ਤੋਂ ਬਹੁਤ ਵੱਡੀ ਜਿਹੜੀ ਸਮੱਸਿਆ ਹੈ ਉਹ ਸਾਡੇ ਬੇਲੋੜੇ ਖਰਚੇ ਹੈ। ਕਿਸਾਨ ਜਦ ਜਥੇਬੰਦੀਆਂ ਪੰਚਾਇਤਾਂ ਦੇ ਨਾਲ ਜਾ ਕੇ ਮਤਾ ਪਾਉਣ, ਪਿੰਡਾਂ ਦੇ ਵਿੱਚ ਜਿਹੜੇ ਬੇਲੋੜੇ ਅਸੀਂ ਵਿਆਹ ਕਰਦੇ ਆਂ, ਲੱਖਾਂ ਰੁਪਈਆ ਖਰਚ ਕਰਦੇ ਆਂ, ਉਹਨਾਂ ਦੇ ਮਤੇ ਪੈਣ। ਪਿੰਡਾਂ ਦੇ ਵਿੱਚ ਅਸੀਂ ਮਰਨੇ ਤੇ ਲੱਖਾਂ ਰੁਪਈਆ ਖਰਚ ਕਰਦੇ ਆਂ, ਇਹ ਮਤੇ ਪਾਉਣ ਸਾਡੀਆਂ ਜਥੇਬੰਦੀਆਂ ਨਾਲ ਰਲ ਕੇ ਪੰਚਾਇਤਾਂ ਦੇ ਨਾਲ, ਬਈ ਆਪਾਂ ਇਹ ਬੇਲੋੜੇ ਵਿਆਹਾਂ ਤੇ ਤੇ ਮਰਨੇ ਤੇ ਖਰਚੇ ਨਹੀਂ ਕਰਦੇ। ਮੈਂ ਤੁਹਾਨੂੰ